ਮੈਨੂੰ ਕਹਿੰਦੇ SYL ਦਾ ਦੱਸੋ ਜੀ ਹੱਲ। ਮੈਂ ਹੱਲ ਕੀ, ਪਾਣੀ ਹੈ ਨਹੀਂ ਸਾਡੇ ਕੋਲੇ। ਕਹਿੰਦੇ ਨਹਿਰ ਤਾਂ ਬਣਾ ਦਿਓ। ਮੈਂ ਕਿਹਾ ਉਹ 'ਚ ਜੂਸ ਛੱਡੋਗੇ? ਕਹਿੰਦਾ ਮੈਂ ਇੰਡੀਆ ਗਵਰਨਮੈਂਟ ਦਾ ਇਰੀਗੇਸ਼ਨ ਸੈਕਟਰੀ। ਮੈਂ ਕਿਹਾ ਮੈਥ ਤਾਂ ਪੜ੍ਹਿਆ ਹੀ ਹੋਊਗਾ ਫਿਰ, ਹਿਸਾਬ ਤਾਂ ਪੜ੍ਹਿਆ? ਕਹਿੰਦਾ ਹਾਂਜੀ। ਮੈਂ ਕਿਹਾ ਤਿੰਨ ਪਹਿਲਾਂ ਆਉਂਦਾ ਜਾਂ ਇੱਕ ਪਹਿਲਾਂ ਆਉਂਦਾ ਜਾਂ ਦੋ? ਕਹਿੰਦਾ ਜੀ ਇੱਕ ਪਹਿਲਾਂ ਆਉਂਦਾ। ਮੈਂ ਕਿਹਾ ਪਹਿਲਾਂ ਇੱਕ ਪੜ੍ਹ ਦੇ। ਇੱਕ ਕੀ ਕਹਿੰਦਾ? ਪਹਿਲਾਂ ਰਿਵਿਊ ਕਰੋ ਪਾਣੀ ਦਾ।
D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਸਾਨਾਂ ਦੇ ਖੇਤਾਂ ਦੇ ਵਿੱਚ ਮੋਟਰ ਦੇ ਉੱਤੇ ਜਾਂਦੇ ਨੇ ਤੇ ਕਿਸਾਨਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਨੇ ਤੇ ਪਾਣੀਆਂ ਨੂੰ ਲੈ ਕੇ ਜਾਇਜ਼ਾ ਲੈਂਦੇ ਨੇ ਵੀ ਜੋ ਨਹਿਰਾਂ ਦਾ ਪਾਣੀ ਆ ਉਹ ਟੇਲਾਂ ਤੱਕ ਪਹੁੰਚ ਰਿਹਾ ਹੈ, ਕਿਸਾਨਾਂ ਦੇ ਖੇਤਾਂ ਤੱਕ ਪਹੁੰਚ ਰਿਹਾ, ਜਿਹਦੇ ਚੱਲਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਉੱਥੇ ਬੈਠੇ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤੇ ਕਿਸਾਨ ਵੀ ਪੂਰੇ ਖੁਸ਼ ਨੇ। ਉਹਨਾਂ ਨੇ ਕਿਹਾ ਕਿ 35 ਸਾਲ ਬਾਅਦ ਸਾਡੇ ਖੇਤਾਂ ਦੇ ਵਿੱਚ ਪਾਣੀ ਆਇਆ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਨੀਤਾਂ ਠੀਕ ਨਹੀਂ ਸੀਗੀਆਂ, ਸਾਰਾ ਕੁਝ ਹੈਗਾ ਸੀਗਾ।
ਮੈਨੂੰ ਕਹਿੰਦੇ SYL ਦਾ ਦੱਸੋ ਜੀ ਹੱਲ। ਮੈਂ ਹੱਲ ਕੀ, ਪਾਣੀ ਹੈ ਨਹੀਂ ਸਾਡੇ ਕੋਲੇ। ਕਹਿੰਦੇ ਨਹਿਰ ਤਾਂ ਬਣਾ ਦਿਓ। ਮੈਂ ਕਿਹਾ ਉਹ 'ਚ ਜੂਸ ਛੱਡੋਗੇ? ਉਹ ਜੋ ਪਾਣੀ ਹੈ ਨਹੀਂ, ਨਹਿਰ ਕਾਹਦੇ ਬਣਦੀ? ਤੇ ਕਹਿੰਦੇ ਉਹ ਅਲਟਰ ਜਿਹੜਾ ਉਹ ਹੈ ਨਾ 9.1, 9.2, 9.3, ਤਿੰਨ ਫੈਸਲੇ ਨੇ ਸੁਪਰੀਮ ਕੋਰਟ ਦੇ। 9.1 ਕਹਿੰਦਾ ਵੀ ਪਾਣੀ ਦਾ ਰਿਵਿਊ ਕਰ ਲਓ, ਜੇ ਪਾਣੀ ਹੈਗਾ ਦੇ ਦਿਓ। 9.2 ਕਹਿੰਦਾ ਵੀ ਨਹਿਰ ਜਿਹੜੀ ਹੈ, ਜੇ ਪਾਣੀ ਹੈਗਾ ਤਾਂ ਨਹਿਰ ਬਣਾ ਦਿਓ। 9.3 ਕਹਿੰਦਾ ਵੀ ਪਹਿਲਾਂ ਨਹਿਰ ਤਾਂ ਬਣੂਗੀ ਜੇ ਉਹਦੇ 'ਚ ਜਾਣ ਜੋਗਾ ਪਾਣੀ, ਠੀਕ ਹੈ ਜੀ, ਨਹਿਰ ਬਣਾ ਸਕਦੇ ਹੋ। 9.2 ਕਹਿੰਦਾ ਵੀ ਆਲਟਰਨੇਟਿਵ ਦੱਸੋ, ਨਹਿਰ ਬਣਾਓ ਜਾਂ ਆਲਟਰਨੇਟਿਵ ਉਹਦਾ ਕੋਈ ਬਦਲ ਦੱਸੋ। ਇਹ ਜਦੋਂ ਬਹਿੰਦੇ ਨੇ, ਹੁਣ ਮੈਂ ਪੜਿਆ ਹੋਇਆ ਉਹ ਸਾਰਾ, ਇਹ ਜਦੋਂ ਮੇਰੇ ਨਾਲ ਬਹਿੰਦੇ, ਖੱਟਰ ਬਹਿੰਦਾ ਸੀ ਪਹਿਲਾਂ, ਹੁਣ ਸੈਣੀ ਬਹਿੰਦਾ ਹੁਣ। ਇਹ ਜਦੋਂ ਬਹਿੰਦੇ ਨੇ 9.3 ਤੋਂ ਸ਼ੁਰੂ ਕਰ ਲੈਂਦੇ ਨੇ। 9.3 ਕਹਿੰਦਾ ਜੀ ਵੀ ਨਹਿਰ ਬਣਾ ਲੈਣੀ ਚਾਹੀਦੀ। ਐਤਕੀ ਇਹਨਾਂ ਦਾ ਅਫਸਰ ਜਿਹਾ ਇੱਕ ਪੜਨ ਲੱਗ ਗਿਆ, 9.3 ਐਂ ਕਹਿੰਦਾ ਜੀ। ਮੈਂ ਕਿਹਾ ਜੀ ਇੱਕ ਮਿੰਟ, ਕੌਣ ਹੈ ਤੂੰ, ਮਤਲਬ ਤੇਰਾ ਅਹੁਦਾ ਕੀ ਹੈ? ਕਹਿੰਦਾ ਮੈਂ ਸੈਕਟਰੀ ਹਾਂ ਜੀ। ਮੈਂ ਕਿੱਥੇ ਸੈਕਟਰੀ ਹਾਂ? ਕਹਿੰਦਾ ਮੈਂ ਇੰਡੀਆ ਗਵਰਨਮੈਂਟ ਦਾ ਇਰੀਗੇਸ਼ਨ ਸੈਕਟਰੀ। ਮੈਂ ਕਿਹਾ ਮੈਥ ਤਾਂ ਪੜ੍ਹਿਆ ਹੀ ਹੋਊਗਾ ਫਿਰ, ਹਿਸਾਬ ਤਾਂ ਪੜ੍ਹਿਆ? ਕਹਿੰਦਾ ਹਾਂਜੀ। ਮੈਂ ਕਿਹਾ ਤਿੰਨ ਪਹਿਲਾਂ ਆਉਂਦਾ ਜਾਂ ਇੱਕ ਪਹਿਲਾਂ ਆਉਂਦਾ ਜਾਂ ਦੋ? ਕਹਿੰਦਾ ਜੀ ਇੱਕ ਪਹਿਲਾਂ ਆਉਂਦਾ। ਮੈਂ ਕਿਹਾ ਪਹਿਲਾਂ ਇੱਕ ਪੜ੍ਹ ਫਿਰ। ਇੱਕ ਕੀ ਕਹਿੰਦਾ? ਪਹਿਲਾਂ ਰਿਵਿਊ ਕਰੋ ਪਾਣੀ ਦਾ। ਰਿਵਿਊ ਕਦੋਂ ਕੀਤਾ ਸੀ? 1955 ਚ। 1955 ਚ ਤਾਂ ਇੱਥੇ ਪਤਾ ਨਹੀਂ ਕਿੰਨੀਆਂ ਝਾੜੀਆਂ ਹੋਣਗੀਆਂ ਜੀ।
ਬਹੁਤ ਆ ਜੀ।
ਉਦੋਂ ਵਾਲੇ ਹਿਸਾਬ ਨਾਲ ਆਪਾਂ ਕਿਵੇਂ ਫੈਸਲੇ ਲੈ ਲਾਂਗੇ? ਨੰਬਰ 2, 9.2 ਕੀ ਕਹਿੰਦਾ? 9.2 ਕਹਿੰਦਾ ਆਲਟਰਨੇਟਿਵ।
ਉਦੋਂ ਬਾਅਦ ਤੇ ਤੀਜੇ ਨੰਬਰ ਤੇ ਆਉਂਦਾ। ਤੁਸੀਂ ਪਹਿਲੀ ਤੀਜਾ ਨੰਬਰ ਕਿਉਂ ਪੜ੍ਹਨ ਲੱਗ ਜਾਂਦੇ ਹੋ? ਪਹਿਲਾਂ ਤੇ ਦੂਜਾ ਪੜ੍ਹੋ ਪਹਿਲਾਂ। ਪਹਿਲਾਂ ਤਾਂ ਰਿਵਿਊ ਤੁਸੀਂ ਕਰਦੇ ਨਹੀਂ, ਨਾ ਕਰੋ। ਪਾਣੀ ਹੈ ਨਹੀਂ, ਮੈਂ ਦੱਸ ਦਿੰਦਾ, ਰਿਵਿਊ ਕਰ ਲਿਆ। ਨੰਬਰ 2 ਤੇ ਅਲਟਰਨੇਟਿਵ ਕਹਿੰਦੇ, ਅਲਟਰਨੇਟਿਵ ਸਿੱਧਾ ਜਿਹਾ ਏਸੇ 'ਚ ਹੀ ਅਲਟਰਨੇਟਿਵ ਹੈ। SYL ਨੂੰ YSL ਕਰ ਦਿਓ। ਕਹਿੰਦੇ ਕੀ ਮਤਲਬ? ਮੈਂ ਕਿਹਾ ਸਤਲੁਜ ਨੂੰ ਯਮਨਾ ਨਾਲ ਮਿਲਾਉਣ ਦੀ ਬਜਾਏ ਯਮਨਾ ਨੂੰ ਸਤਲੁਜ ਨਾਲ, ਉਧਰੋਂ ਇੱਧਰ ਨੂੰ ਲੈ ਆਓ, ਹਰਿਆਣੇ ਨੂੰ ਪਾਣੀ ਦੇ ਦਿਓ, ਜੇ ਬਚ ਗਿਆ ਸਾਡੇ ਸਤਲੁਜ ਚ ਪਾ ਦਿਓ, ਨਹੀਂ ਤਾਂ ਮੈਂ ਤੁਹਾਨੂੰ ਹੈਲੀਕਾਪਟਰ ਤੇ ਬਿਠਾਉਣਾ, ਮੈਂ ਸਤਲੁਜ ਦੇ ਉੱਤੋਂ ਦੀ ਤੁਹਾਨੂੰ ਲੈ ਕੇ ਜਾਣਾ, ਜਿੱਥੋਂ ਜੋ ਤੁਹਾਨੂੰ ਲੱਗਿਆ ਵੀ ਸਤਲੁਜ ਦਰਿਆ ਹੈ, ਉਥੋਂ ਪਾਣੀ ਲੈ ਲਿਓ। ਉਹ ਤਾਂ ਨਾਲਾ ਬਣ ਗਿਆ ਜੀ ਇੱਕ। ਕਿਹੜੀਆਂ ਗੱਲਾਂ ਕਰਦੇ ਤੁਸੀਂ ਯਾਰ?
ਲਾਈਟ ਵੀ ਬਹੁਤ ਵਧੀਆ ਆ ਰਹੀ ਜੀ, ਮੋਟਰਾਂ ਖੜਦੀਆਂ ਨੇ।
ਮੋਟਰਾਂ ਖੜੀਆਂ।
ਹਾਂਜੀ।
ਹੁਣ ਤਾਂ ਬੰਦ ਕਰਨ ਨੂੰ ਜਾਂਦਾ, ਚਲਾਉਣ ਨੂੰ ਨਹੀਂ ਜਾਂਦੇ।
ਹੁਣ ਤਾਂ ਜਨਰੇਟਰ ਲੋਕਾਂ ਨੇ ਵੇਚਤੇ, ਜਨਰੇਟਰ ਲੋਕਾਂ ਨੇ ਵੇਚਤੇ।
ਬੰਦ ਕਰਦੇ।
ਵੀ ਆਹ ਕਹਿੰਦੇ ਸੀ, ਕਹਿੰਦੇ ਤੂੜੀ ਵਾਲੇ ਖੜੇ ਨੇ।
ਤੂੜੀ ਵਾਲੇ ਖੜੇ ਨੇ ਜਾਓ।
ਇਹ ਪਹਿਲੀ ਵਾਰ ਹੋਇਆ ਜੀ ਜਿਹੜਾ ਵਿੱਚ ਲਾਈਟ ਆ ਰਹੀ ਆ। ਕਿੰਨੀਆਂ ਸਰਕਾਰਾਂ ਆਈਆਂ ਨੇ, ਕਦੇ ਵਿੱਚ ਲਾਈਟ
ਆਲੂਆਂ ਦੇ ਵਿੱਚ ਕੋਈ ਦਿੱਕਤ ਨਹੀਂ ਸਿਆਲ ਸਾਨੂੰ ਆਉਂਦੀ, ਸਵੇਰੇ ਜਾਣਾ ਸ਼ਾਮ।
ਨਹੀਂ, ਉਹਦੇ ਵੇਲੇ ਪੌਦ ਵੇਲੇ ਵੀ ਦਿੱਤੀ ਹੈ।
ਮੱਕੀ ਦਾ ਬਹੁਤ ਬੁਰਾ
ਸਵੇਰੇ ਸ਼ਾਮ ਪਨੀਰੀ ਵੇਲੇ ਵੀ, ਝੋਨੇ ਦੀ ਪਨੀਰੀ ਵੇਲੇ ਵੀ ਦਿੱਤੀ ਹੈ।
ਮੱਕੀ ਦਾ ਬਹੁਤ ਬੁਰਾ ਹਾਲ ਹੋ ਜਾਂਦਾ ਸੀ।
ਸਾਡੇ ਰਿਸ਼ਤੇਦਾਰ ਰਾਤ ਨੂੰ ਕੱਢ ਕੇ ਲਿਆਉਂਦਾ ਮੋਟਰਾਂ।
ਪਾਣੀ
ਹੁਣ ਆਉਂਦੀ
ਉਹ ਤਾਂ ਦੱਬ ਜਵੇ ਜਾਣਗੇ। ਨੇੜੇ ਹੀ ਪੈਂਦਾ, ਮੈਂ ਤੂੰ ਕੀ ਕਰਦਾ? ਕਹਿੰਦਾ ਮੈਂ ਗ੍ਰਿਪ ਕੱਢ ਕੇ ਲਾ ਰੋਜ਼ ਰਾਤ ਨੂੰ ਝੋਲੇ 'ਚ। ਮੈਂ ਕੀ ਗੱਲ? ਕਹਿੰਦਾ ਆਪਣੇ ਚੱਲ ਜੇ ਕਿਤੇ ਮੋਟਰ।
ਉਹ ਤਾਂ ਡਰਨ ਲੱਗ ਗਏ ਜੀ।
ਹੁਣ ਆਉਂਦੀ ਦਿੰਦੇ ਨਾ ਜੀ।
ਪਾਣੀ ਤਾਂ ਪਹਿਲਾਂ ਵੀ ਬਹੁਤ ਸੀ, ਪਰ ਇਹ ਹੈ ਵੀ ਪਹਿਲਾਂ ਇੱਧਰ ਉੱਧਰ ਇੱਧਰ ਉੱਧਰ ਦੇਈ ਜਾਂਦੇ।
ਨੀਤਾਂ ਨਹੀਂ ਵਧੀਆ ਸੀਗਾ ਦੀ ਗੱਲ ਤਾਂ ਨੀਤ।
ਆਪਾਂ ਨੇ ਵੰਡ ਲਿਆ ਉਹਨੂੰ, ਕੱਢ ਲਿਆ ਨਹਿਰਾਂ 'ਚ, ਸੂਇਆਂ 'ਚ, ਕੱਸੀਆਂ 'ਚ ਕੱਢ ਲਿਆ।
ਪਾਣੀ ਰੁਕੀ ਜਾਂਦਾ ਸੀ ਜੀ, ਪਿੱਛੇ ਹੀ ਖਾਲੀ
ਨਹੀਂ, ਸੂਏ ਹੀ ਬੰਦ ਹੋ ਗਏ ਸੀਗੇ, ਸੂਏ ਬੰਦ ਹੀ ਹੋ ਗਏ।
ਆ ਇੱਥੇ।
ਆ ਇੱਥੇ ਉਰੇ ਖਤਮ ਹੋ ਜਾਂਦਾ ਸੀਗਾ ਜੀ।
ਕੋ ਮਾਜਰੀ।
ਮਾਜਰੀ ਉੱਥੇ ਤੱਕ ਪਹੁੰਚਦਾ ਹੁਣ।
ਹੁਣ ਮਾਜਰੀ ਨੂੰ ਪਾਣੀ ਲੱਗ ਗਿਆ ਜੀ।
35 ਸਾਲ ਹੋ ਗਏ ਜੀ ਸਾਡੇ ਖੇਤ, ਅਸੀਂ ਕਦੇ ਪਾਣੀ ਨਹੀਂ ਦੇਖਿਆ, ਪਹਿਲੀ ਵਾਰ ਆਇਆ ਜੀ।
ਅੱਛਾ।
ਦੇਖ ਲਓ।
3500।
ਬਹੁਤ ਸ਼ੁਕਰੀਆ ਜੀ ਤੁਹਾਡਾ।
ਇੱਕ ਇੱਕ ਪੀੜ੍ਹੀ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਪੀੜ੍ਹੀ ਚ ਦੇਖਿਆ ਨਹੀਂ।
ਕਦੇ ਪਾਣੀ ਨਹੀਂ ਆਇਆ ਜੀ ਉਰੇ।
ਪਹਿਲੀ ਵਾਰ ਲੱਗਿਆ ਪਾਣੀ ਆ ਸੂਏ ਕੱਸੀਆਂ ਦਾ।
ਪਹਿਲੀ ਵਾਰ ਲੱਗਿਆ ਜੀ।
ਲਗਭਗ 55 ਸਾਲ ਬਾਅਦ ਲੱਗਣਾ ਜੀ।
ਹਾਂ, ਮੈਨੂੰ ਉਮਰ 60 ਸਾਲ ਹੋ ਗਈ।
ਹਾਂਜੀ, ਇੱਥੋਂ 10 ਕਿਲੋਮੀਟਰ 55।
ਮੇਰੀ ਉਮਰ 60 ਸਾਲ ਦੀ ਵੀ, ਨਿਆਣੇ ਨੂੰ ਨਹੀਂ ਦੇਖਿਆ ਮੈਂ ਪਹਿਲਾਂ।
ਅੱਛਾ।
ਕਾਹੀ ਦੇ ਵਿੱਚ ਪਾਣੀ ਆਉਂਦਾ ਹੁੰਦਾ ਸੀਗਾ।
ਮਾੜਾ ਮੋਟਾ ਉਹ ਬਸ।
ਮਾੜਾ ਮੋਟਾ ਜਿਹਾ ਕਾਹੀਆਂ ਜਿਹੜੀਆਂ ਹੁੰਦੀਆਂ ਸੀਗੀਆਂ, ਮੈਂ ਨਿਆਣਾ ਸੀਗਾ ਜਦ, ਹੁਣ ਪਤਾ ਲੱਗਿਆ ਵੀ ਸੂਏ ਦਾ ਪਾਣੀ ਵੀ ਹੁੰਦਾ।
ਹੁਣ ਤਾਂ ਸਾਡੇ ਇੱਧਰ ਆਉ ਸਾਰੇ ਅੰਡਰਗਰਾਉਂਡ ਪੈ ਗਿਆ ਜੀ।
ਨਹੀਂ, ਹਜੇ ਆਪਾਂ 62 63% ਤੇ ਪਹੁੰਚੇ। ਜਦੋਂ ਆਪਾਂ ਸਰਕਾਰ ਬਣੀ ਸੀ ਉਦੋਂ 21 22 ਤੇ ਸੀ, ਹੁਣ 62 63 ਤੇ ਆ ਗਏ। ਜਦੋਂ ਇਹ 90 ਤੱਕ ਚਲਾ ਗਿਆ ਨਾ ਅਗਲੇ 7-8 ਮਹੀਨੇ, ਤਾਂ ਫਿਰ ਤਾਂ ਆ ਵੀ ਕੋਠੇ ਵੀ ਢਾਉਣੇ ਪੈਣਗੇ ਤੁਹਾਨੂੰ।
ਕਰਨਾ ਕੀ ਹੈ ਕੋਟਾ ਤਾਂ?
ਇਹਦਾ ਕੀ ਕਰਨਾ ਹੈ ਫਾਇਦਾ, ਇੱਟਾਂ ਇੱਟਾਂ ਹੀ ਵੇਚ
ਲੈ ਲਓ ਭਾਈ ਮੋਟਰਾਂ ਵੀ।
ਇਹ ਸਾਡਾ ਆਪਣਾ ਪਾਣੀ ਹੈ, ਸਾਡਾ ਕੁਦਰਤੀ ਪਾਣੀ।
ਕੋਈ ਕਿਸੇ ਦਾ ਹੱਕ ਨਹੀਂ ਮਾਰਦੇ, ਆਪਦਾ ਪਾਣੀ ਹੈ।
ਹਾਂਜੀ।
ਹਰਿਆਣੇ ਨੂੰ ਜਿੰਨਾ ਜਾਂਦਾ ਉਹਨਾਂ ਨੂੰ ਭੇਜਦੇ ਆ, ਜਿੰਨਾ ਉਹਨਾਂ ਨੂੰ ਸਾਲ ਦਾ ਬਣਦਾ ਉਹਨਾਂ ਨੂੰ ਲੈ ਲਓ।
ਥੱਲੇ ਵਾਲੇ ਪਾਣੀ ਦਾ ਲੈਵਲ ਵਧੂਗਾ ਜੀ। ਬਾਕੀ ਸਰਕਾਰਾਂ ਦਾ ਰੌਲੇ ਪਾਈ ਗਏ ਨੇ, ਸੋਚਿਆ ਕਿਸੇ ਨੇ ਹੈ ਨਹੀਂ ਵੀ ਇਹਨੂੰ ਬਚਾਉਣਾ ਕਿਵੇਂ ਆ ਥੱਲੇ ਵਾਲੇ ਪਾਣੀ।
ਥੱਲੇ ਸਾਡੇ ਪਿੰਡਾਂ ਵੱਲ ਤਾਂ 600 ਫੁੱਟ ਤੇ ਚਲਾ ਗਿਆ।
600 ਫੁੱਟ।
ਮੋਟਰਾਂ ਪੈ ਗਈਆਂ ਜੀ, ਬਹੁਤ ਨੁਕਸਾਨ ਹੋ ਰਿਹਾ। 20 ਦਾ ਮੋਟਰਾਂ ਪੈਣ ਲੱਗ ਗਈਆਂ।
40 40 ਦੀ।
ਆਮ ਬੰਦੇ ਦੇ ਵੱਸ ਤੋਂ ਬਾਹਰ ਹੋ ਗਿਆ ਤੇ ਛੋਟਾ ਜ਼ਿਮੀਦਾਰ
ਉਹ ਬੋਰ ਲਾਉਣਾ ਬਹੁਤ ਮੁਸ਼ਕਲ।
ਲਾ ਸਕਦਾ। ਉਹ ਜੇ ਕਰ ਵੀ ਲੈਂਦਾ, 4 ਸਾਲ ਬਾਅਦ ਫੇਰ ਥੱਲੇ।
ਇਹ ਥੱਲੇ ਚਲੇ ਜਾਂਦਾ।
ਕਰੂਗਾ ਕੀ ਉਹ?
ਨਾ ਹੋਰ ਪਾਈਪਾਂ ਪਾਈ ਜਾਓ, ਹੋਰ ਪਾਈ ਜਾਓ, ਫਾਇਦਾ ਕੋਈ ਨਹੀਂ।
ਫਾਇਦਾ ਕੋਈ ਨਹੀਂ।
ਔਰ ਹੁਣ ਉਹ ਤਾਂ ਜਿਵੇਂ ਪਤਾ ਨਹੀਂ ਕਿਹੜੀ ਪੱਤਣ ਆ ਗਈ ਸੀਗੀ ਵੀ ਗਰਮ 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 ਪਾਣੀ ਆਉਣ ਲੱਗ, ਤੱਤਾ ਪਾਣੀ ਆਉਣ ਲੱਗ।
ਤੇ ਏਸੀ ਵੀ ਨਹੀਂ ਖੜਦੇ।
24 ਘੰਟੇ ਵਾਲੀ ਲਾਈਟ ਨਹੀਂ ਜੀ ਕਦੇ ਬੰਦ।
ਨਾ ਇਨਵਰਟਰ ਨੂੰ ਕੋਈ ਪੁੱਛਦਾ, ਨਾ ਜਨਰੇਟਰ ਨੂੰ ਕੋਈ
ਸਭ ਤੋਂ ਵੱਡੀ ਗੱਲ ਹੈ ਹੋਰ
ਨਾਲ ਮੁਫਤ ਇੱਕ ਪਹਿਲੀ ਗੱਲ
ਲਾ ਕੇ ਦੇ ਕਿਸੇ ਨੂੰ ਮਿਲੇ ਨਹੀਂ
ਉਹ ਕਹਿੰਦਾ ਇੱਕ
ਨਾ ਕੋਲਾ ਮੁੱਕਿਆ।
600 ਯੂਨਿਟ ਪੂਰੀ ਨਹੀਂ ਹੁੰਦੀ।
ਸੀਐਮ ਸਾਹਿਬ, ਨਾ ਤਾਂ ਕੋਲਾ ਮੁੱਕਿਆ ਕਦੇ, ਨਾ ਕਦੇ ਕੋਈ ਕੱਟ ਲੱਗਿਆ, ਨਾ ਕਦੇ ਉਹ ਖੜ ਗਿਆ ਜੀ, ਉਹ ਖੜ ਗਿਆ। 3 ਸਾਲ ਹੋ ਗਏ ਇਸ
3 ਸਾਲ ਹੋ ਗਏ।
ਸੋ ਜਿੱਦਾਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਐਸਵਾਈਐਲ ਨੂੰ ਲੈ ਕੇ ਵੀ ਗੱਲਬਾਤ ਕੀਤੀ ਗਈ ਕਿਸਾਨਾਂ ਦੇ ਨਾਲ, ਉਹਨਾਂ ਕਿਹਾ ਹੈ ਕਿ ਸਾਡੇ ਕੋਲੇ ਪਾਣੀ ਨਹੀਂ ਹੈਗਾ, ਮੈਂ ਪਹਿਲਾਂ ਹੀ ਕਹਿ ਚੁੱਕਿਆ, ਪਰ ਵਾਰ-ਵਾਰ ਉਹੀ ਗੱਲ ਤੇ ਉਹ ਜ਼ੋਰ ਦਿੰਦੇ ਨੇ। ਜਿੱਦਾਂ ਕਿ ਕਿਸਾਨ ਪੂਰੇ ਖੁਸ਼ ਨਜ਼ਰ ਆਏ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਤੇ ਉਹ ਮੰਜੇ ਦੇ ਉੱਤੇ ਬੈਠੇ ਨਜ਼ਰ ਆ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਕਿਸਾਨਾਂ ਦੇ ਨਾਲ ਗੱਲਬਾਤ ਕਰ ਰਹੇ ਨੇ ਤੇ ਅੱਗੇ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਹੈ ਵੀ ਜਿੱਦਾਂ 90% ਅਸੀਂ ਖੇਤਾਂ ਨੂੰ ਪਾਣੀ ਦੇਤਾ ਤਾਂ ਤੁਹਾਨੂੰ ਲੋੜ ਨਹੀਂ ਪੈਣੀ ਕਿਸੇ ਵੀ ਤਰੀਕੇ ਦੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।